ਡਬਲ ਇੰਜਨ ਸਰਕਾਰ ਤੇ ਮੋਦੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੇ ਚੋਪੜਾ ਪਰਿਵਾਰ ਨੇ ਮਖੂ ਸ਼ਹਿਰ ਦੇ ਵਿੱਚ ਵੰਡੇ ਲੱਡੂ। ਹਾਂ, ਚੋਪੜਾ ਪਰਿਵਾਰ ਨੇ ਲੱਡੂ ਵੰਡ ਕੇ, ਭੰਗੜੇ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਹੈ। ਇਸ ਮੌਕੇ ਉਹਨਾਂ ਨਾਲ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੌਜਵਾਨ ਹਾਜ਼ਰ ਸਨ। ਨੌਜਵਾਨਾਂ ਦੇ ਵਿੱਚ ਨਰਿੰਦਰ ਮੋਦੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੇ ਖੁਸ਼ੀ ਦਾ ਜੋਸ਼ ਉਮੜ ਰਿਹਾ। ਉਹਨਾਂ ਨੇ ਇਹ ਖੁਸ਼ੀ ਨੱਚ ਟੱਪ ਕੇ, ਲੱਡੂ ਵੰਡ ਕੇ ਸਾਂਝੀ ਕੀਤੀ। ਇਸ ਮੌਕੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਭਾਜਪਾ ਦੇ ਯੂਥ ਆਗੂ ਗੌਰਵ ਚੋਪੜਾ ਨੇ ਕਿਹਾ ਕਿ ਨਰਿੰਦਰ ਮੋਦੀ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਨਾਲ ਭਾਰਤ ਹੋਰ ਵੀ ਵਿਕਾਸ ਦੀਆਂ ਲੀਹਾਂ ਵੱਲ ਦੌੜੇਗਾ ਤੇ ਵਿਕਾਸ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਮੂਹਰਲੀ ਕਤਾਰ ਤੇ ਜਾ ਕੇ ਖੜਾ ਹੋਵੇਗਾ। ਉਹਨਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆ ਰਿਹਾ ਹੈ, ਉਸ ਦੇ ਵਿੱਚ ਭਾਜਪਾ ਮੂਹਰਲੇ ਨੰਬਰ ਤੇ ਹੋਵੇਗੀ, ਕਿਉਂਕਿ ਦੋ ਹਜ਼ਾਰ ਚੌਵੀ ਦੇ ਵਿੱਚ ਵੋਟ ਬੈਂਕ ਨੂੰ ਦੇਖਦੇ ਹੋਏ ਵੋਟ ਬੈਂਕ ਦਾ ਵਾਧਾ ਦੇਖਿਆ ਗਿਆ ਹੈ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਹੋਵੇਗੀ, ਜਿਸ ਨਾਲ ਪੰਜਾਬ ਵਧੇਰੇ ਸੈਂਟਰ ਦੀਆਂ ਸਹੂਲਤਾਂ ਨੂੰ ਮਾਣ ਸਕੇਗਾ, ਗਰੀਬ ਤੇ ਪਛੜੇ ਵਰਗ ਨੂੰ ਬਿਹਤਰ ਸਹੂਲਤਾਂ ਮਿਲ ਸਕਣਗੀਆਂ, ਜਿਸ ਨਾਲ ਗਰੀਬ ਤੇ ਪਛੜੇ ਵਰਗ ਦਾ ਵਿਕਾਸ ਹੋਵੇਗਾ। ਇਸ ਮੌਕੇ ਨੌਜਵਾਨ ਆਗੂ ਮੰਗਾ ਸਿੰਘ ਫੱਤੇਵਾਲੇ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੀਰਾ, ਮੱਲਾਂਵਾਲੇ ਤੇ ਮਖੂ ਸ਼ਹਿਰ ਦੇ ਵਿੱਚ ਇਸ ਵਾਰ ਵੋਟ ਪਰਸੈਂਟਿੰਗ ਵਧੀ ਹੈ, ਜਿਹਦਾ ਸਾਰਾ ਸਿਹਰਾ ਗੌਰਵ ਚੋਪੜਾ ਨੂੰ ਜਾਂਦਾ ਹੈ, ਕਿਉਂਕਿ ਉਹਨਾਂ ਦੀ ਸਾਰੀ ਟੀਮ ਦੇ ਨਾਲ ਉਹਨਾਂ ਨੇ ਮਿਲ ਕੇ ਕੰਮ ਕੀਤਾ ਹੈ, ਜਿਹਦਾ ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਇਹ ਲੋਕ ਅੰਦਰੋਂ ਅੰਦਰੀ ਭਾਜਪਾ ਦੀ ਸਰਕਾਰ ਨੂੰ ਪੰਜਾਬ ਦੇ ਵਿੱਚ ਵੀ ਚਾਹੁੰਦੇ ਹਨ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਹੋਵੇਗੀ। ਇਸ ਮੌਕੇ ਭਾਜਪਾ ਦੇ ਮੁੱਖ ਆਗੂ ਤੇ ਮੁੱਖ ਬੁਲਾਰਾ ਨੌਜਵਾਨਾਂ ਦੇ ਨਾਲ ਮਨਜੀਤ ਸਿੰਘ ਰਾਏ ਤੇ ਉਹਨਾਂ ਦੇ ਸਾਥੀ ਵੀ ਹਾਜ਼ਰ ਸਨ। ਦੇਖੋ ਪੂਰੀ ਰਿਪੋਰਟ। ਮਖੂ ਤੋਂ ਅਲਾਦੀਨ ਲੰਕੇਸ਼ ਦੇ ਨਾਲ ਰਾਏਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।
ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਤੀਸਰੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਦੇ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਦੀ ਖੁਸ਼ੀ ਦੇ ਵਿੱਚ, ਜਿਹੜੇ ਕਿ ਬਹੁਤ ਵੱਡੇ ਬਹੁਮਤ ਦੇ ਨਾਲ ਬਣੇ ਆ, ਲੋਕਾਂ ਨੇ ਉਹਨਾਂ ਦੇ ਵਿਕਾਸ ਔਰ ਉਹਨਾਂ ਦੇ ਕੰਮਾਂ ਨੂੰ ਜਿਹੜਾ ਇਹ ਏਡੀ ਵੱਡੀ ਮਾਤਰਾ ਦੇ ਵਿੱਚ ਉਹਨਾਂ ਦੇ ਸਾਥੀ ਮੈਂਬਰ ਪਾਰਲੀਮੈਂਟ ਜਿਤਾ ਕੇ ਅ, ਭੇਜੇ ਨੇ, ਉਹਨਾਂ ਨੂੰ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣਾਇਆ ਹੈ। ਉਸ ਖੁਸ਼ੀ ਦੇ ਵਿੱਚ ਮੈਂ ਤੇ ਮੇਰੇ ਸਾਥੀ ਗੌਰਵ ਚੋਪੜਾ, ਅਨਮੋਲ ਚੋਪੜਾ, ਕੁਲਦੀਪ ਸਿੰਘ ਤੇ ਬਾਕੀ ਜਿਹੜੇ ਸਾਡੇ ਸੈਂਕੜਿਆਂ ਦੀ ਗਿਣਤੀ ਵਿੱਚ ਸਾਥੀ ਜਿਹੜੇ ਆਏ ਆ, ਉਹ ਆਪਣਾ ਮੰਗੇ ਹਰੀ, ਪੂਰਾ ਨਾਂ ਕੀ? ਮੰਗਾ ਫਤਿਹ ਵਾਲਾ ਔਰ ਕਾਫੀ ਗਿਣਤੀ ਵਿੱਚ ਸਾਡੇ ਸਾਥੀ ਇਹ ਆਏ ਆ ਔਰ ਅੱਜ ਸਾਰਿਆਂ ਨੇ ਦੁਕਾਨਦਾਰਾਂ ਦੇ ਨਾਲ, ਜਿਹੜੇ ਮਖੂ ਸ਼ਹਿਰ ਦੇ ਜਿਹੜੇ ਸਾਡੇ ਨਿਵਾਸੀ ਆ, ਉਹਨਾਂ ਨਾਲ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਉਹਨਾਂ ਦੇ ਲੱਡੂ ਵੰਡੇ ਆ ਔਰ ਢੋਲ ਵਜਾ ਕੇ, ਭੰਗੜੇ ਪਾ ਕੇ ਨਰਿੰਦਰ ਮੋਦੀ ਜੀ ਦੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਤੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ।
ਜਿਵੇਂ ਵੋਟਾਂ ਦਾ ਪਰਸੈਂਟੇਜ ਵਧੀ ਆ, ਮਖੂ ਦੇ ਵਿੱਚੋਂ ਵੀ ਦੇਖਿਆ ਜਾਵੇ, ਜੀਰੇ ਹਲਕੇ ਚੋਂ ਵੀ ਵੋਟਾਂ ਦੀ ਪਰਸੈਂਟੇਜ ਤਾਂ ਭਾਜਪਾ ਦੀ ਵਧੀ ਆ, ਇਹਨੂੰ ਕਿਵੇਂ ਦੇਖਦੇ ਹੋ? ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆ ਰਿਹਾ, ਉਹ ਚ ਕੋਈ ਫਾਇਦਾ ਮਿਲੇਗਾ ਤੁਹਾਨੂੰ ਇਸ ਚੀਜ਼ ਦਾ?
ਮੈਂ ਸੌ ਪਰਸੈਂਟ ਸੌ ਪਰਸੈਂਟ ਫਾਇਦਾ ਮਿਲੇਗਾ। ਪੰਜਾਬ ਦੇ ਲੋਕ, ਚਾਹੇ ਸੀਟ ਅਸੀਂ ਪੰਜਾਬ ਚੋਂ ਕੋਈ ਜਿੱਤ ਨਹੀਂ ਪਾਏ, ਲੇਕਿਨ ਇਸ ਦੇ ਬਾਵਜੂਦ ਜਿਹੜੀ ਸਾਡੀ ਪਰਸੈਂਟੇਜ ਹੈ, ਉਹ ਅਠਾਰਾਂ ਸਾਢੇ ਅਠਾਰਾਂ ਪਰਸੈਂਟ ਪਰਸੈਂਟ ਸਾਡੀ ਵੋਟ ਸਾਨੂੰ ਪਈ ਹੈ ਔਰ ਆਉਣ ਵਾਲੇ ਦਿਨਾਂ 'ਚ ਦੇਖੋਗੇ ਤੁਸੀਂ, ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਲੋਕ ਡਬਲ ਇੰਜਨ ਦੀ ਸਰਕਾਰ ਚਾਹੁੰਦੇ ਆ ਔਰ ਉਸ ਵਾਰ ਲੋਕਾਂ ਨੇ ਆਪਣਾ ਜਿਹੜਾ ਫਤਵਾ ਜਿਹੜਾ ਹੈ ਦਿੱਤਾ ਔਰ ਤੁਸੀਂ ਦੇਖਿਆ ਜੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਸਰਕਾਰ ਬਣੇਗੀ।
ਕੀ ਮੈਸੇਜ ਦਿੰਦੇ ਹੋ ਅ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ?
ਇਸ ਤੋਂ ਪਹਿਲਾਂ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਹਿੰਦੇ ਆ ਕਿ ਇਹ ਜਿਹੜੀਆਂ ਚੋਣਾਂ ਆਉਣੀਆਂ, ਚਾਹੇ ਉਹ ਨਗਰ ਪਾਲਿਕਾ ਦੀਆਂ ਆਉਣ, ਚਾਹੇ ਉਹ ਸਰਪੰਚੀ ਦੀਆਂ ਆਉਣ, ਚਾਹੇ ਉਹ ਮੈਂਬਰ ਪ੍ਰੀਸ਼ਦ ਜ਼ਿਲ੍ਹਾ ਬਲਾਕ ਪ੍ਰੀਸ਼ਦ ਦੀਆਂ ਆਉਣ, ਉਹਨਾਂ ਸਾਰਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਰਪੰਚ ਬਣਾ ਕੇ, ਉਹਨਾਂ ਦੇ ਚੇਅਰਮੈਨ ਬਣਾ ਕੇ, ਉਹਨਾਂ ਦੇ ਐਮਐਲ ਐਮਸੀ ਬਣਾ ਕੇ ਉਹਨਾਂ ਨੂੰ ਆਸ਼ੀਰਵਾਦ ਦਿਓ ਤਾਂ ਜੋ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਆਰਾਮ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ।
ਅ, ਹਾਂਜੀ ਗੌਰਵ ਜੀ, ਅ, ਕੀ ਕਹਿਣਾ ਚਾਹੋਗੇ? ਅੱਜ ਰਾਏ ਸਾਹਿਬ ਇੱਥੇ ਆਏ ਨੇ, ਤੁਸੀਂ ਇਹਨਾਂ ਦਾ ਜਿਹੜਾ ਸਵਾਗਤ ਕੀਤਾ ਤੇ ਨਾਲ ਹੀ ਲੱਡੂ ਵੰਡੇ ਨੇ, ਅ, ਇਹ ਸਾਰੇ ਮ- ਮਾਹੌਲ ਨੂੰ ਲੈ ਕੇ ਅ, ਕੀ ਕਹਿਣਾ ਚਾਹੋਗੇ?
ਜੀ, ਮੈਂ ਦੱਸਣਾ ਚਾਹਾਂਗਾ, ਇੱਥੇ ਅੱਜ ਰਾਏ ਸਾਹਿਬ ਆਏ ਨੇ, ਉਹਨਾਂ ਦਾ ਸਵਾਗਤ ਕੀਤਾ। ਇਹ ਅਸੀਂ ਨਰਿੰਦਰ ਮੋਦੀ ਦੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਬਣੇ ਹਨ, ਜਿਨ੍ਹਾਂ ਨੇ ਨੌਂ ਤਰੀਕ ਨੂੰ ਸਹੁੰ ਚੱਕੀ ਹੈ। ਅਸੀਂ ਦਸ ਤਰੀਕ ਨੂੰ ਇਹ ਸ਼ਹੀਦੀ ਦਿਹਾੜਾ ਹੋਣ ਕਰਕੇ ਅਸੀਂ ਉਹ ਸਿੱਖਾਂ ਦਾ ਵੀ ਸਤਿਕਾਰ ਕੀਤਾ, ਜਿਸ ਕਰਕੇ ਅਸੀਂ ਪ੍ਰੋਗਰਾਮ ਨਹੀਂ ਰੱਖਿਆ, ਜਿਸ ਕਰਕੇ ਅਸੀਂ ਅੱਜ ਦਾ ਦਿਨ ਚੁਣਿਆ। ਤੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹਨ। ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਸਮੇਂ ਵਿੱਚ ਉਹਨਾਂ ਦਾ ਰਿਕਾਰਡ ਰਿਹਾ ਹੈ ਕਿ ਨਹਿਰੂ ਹੀ, ਨ- ਜੋ ਪੰਡਿਤ ਜਵਾਹਰ ਲਾਲ ਨਹਿਰੂ ਹੀ ਉਹਨਾਂ ਦਾ ਮੁਕਾਬਲਾ ਕਰ ਸਕੇ ਸਨ, ਜੋ ਕਿ ਇਹ ਬਹੁਤ ਵੱਡੀ ਗੱਲ ਹੈ ਨਰਿੰਦਰ ਮੋਦੀ ਜੀ ਦਾ ਜਿੱਤਣਾ। ਪਹਿਲਾਂ ਕੋਈ ਉਦੋਂ ਉਸ ਸਮੇਂ ਵਿੱਚ ਕੋਈ ਵੋਟਾਂ ਨਹੀਂ ਪੈਂਦੀਆਂ ਸਨ, ਕੋਈ ਰਾਜ ਨਹੀਂ ਹੁੰਦਾ ਸੀ, ਬ- ਇਹ ਕੋਈ ਟਫ ਕੰਪੀਟੀਸ਼ਨ ਨਹੀਂ ਹੁੰਦਾ ਸੀ। ਇਸ ਸਮੇਂ ਮੋਦੀ ਜੀ ਜਿੱਤੇ ਹਨ ਬੜੇ ਟਫ ਕੰਪੀਟੀਸ਼ਨ ਨਾਲ, ਬਾਰੇ ਵੋਟਾਂ ਪੈ ਕੇ। ਇਹਨੇ ਪਹਿਲੇ ਕਾਂਗਰਸ ਵਾਲੇ ਈਵੀਐਮ, ਸਾਰੀਆਂ ਪਾਰਟੀਆਂ ਰਲ ਕੇ ਇਹਨਾਂ ਨੇ ਈਵੀਐਮ ਨੂੰ ਦੋਸ਼ ਲਾਇਆ ਸੀ, ਪਰ ਫਿਰ ਵੀ ਇਹ ਕਾਮਯਾਬ ਨਹੀਂ ਹੋ ਸਕੇ ਤੇ ਬੜੇ ਟਫ ਕੰਪੀਟੀਸ਼ਨ ਨਾਲ ਇਹਨਾਂ ਨੇ ਇਹਨਾਂ ਟਫ ਕੰਪੀਟੀਸ਼ਨ ਦਿੱਤਾ, ਪਰ ਮੋਦੀ ਜੀ ਦੇ ਅੱਗੇ ਇਹ ਖਲੋਣੇ ਪਈਆਂ ਸਾਰੀਆਂ ਪਾਰਟੀਆਂ ਵੀ ਤੇ ਮੋਦੀ ਜੀ ਨੂੰ ਇਹਨਾਂ ਨੇ ਜਿਤਾ ਕੇ, ਅਸੀਂ ਜਿਤਾ ਕੇ ਦੇਸ਼ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾ ਚੁਣਿਆ ਹੈ। ਸਾਰੀ ਦੁਨੀਆ ਉਹਨਾਂ ਦੇ ਨਾਲ, ਸਾਰਾ ਦੇਸ਼ ਉਹਨਾਂ ਦੇ ਨਾਲ ਹੈ, ਦੁਨੀਆ ਵਾਲੇ ਵੀ ਉਹਨਾਂ ਨੂੰ ਚਾਹੁੰਦੇ ਨੇ। ਦੁਨੀਆ ਵਿੱਚ, ਸਾਰੇ ਵਰਲਡ ਵਿੱਚ ਉਹਨਾਂ ਦਾ ਗ੍ਰਾਫ ਬਹੁਤ ਜ਼ਿਆਦਾ ਵਧਿਆ ਹੈ।
ਜਿਹੜੀ ਅ, ਵੋਟ ਪਰਸੈਂਟੇਜ ਵਧੀ ਆ ਮਖੂ ਦੀ, ਮੱਲਾਂ ਵਾਲੇ ਦੀ, ਜੀਰੇ ਹਲਕੇ ਦੀ ਸਾਰੇ ਕਹੀਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ? ਤੁਸੀਂ ਕਾਫੀ ਮਿਹਨਤ ਕੀਤੀ ਸੀ।
ਜੀ, ਇਹ ਸਾਡੀ ਮਿਹਨਤ ਦਾ ਹੀ ਨਤੀਜਾ ਹੈ। ਮੇਰੇ ਸਾਥੀਆਂ ਨੇ ਮੇਰੇ ਨਾਲ ਬਹੁਤ ਦਿਨ ਰਾਤ ਇੱਕ ਕੀਤਾ, ਜਿਵੇਂ ਕਿ ਰਾਏ ਸਾਹਿਬ ਨੇ ਦੱਸਿਆ, ਇਹ ਮੰਗਾ ਫੱਤੇ ਵਾਲਾ, ਲਾਡੇ ਫੱਤੇ ਵਾਲਾ, ਰਾਜਾ ਵੰਜੋਕੇ, ਇਹ ਸੋਮਤ ਸੋਤਾ, ਭਲਵਾਨ ਮਖੂ, ਜਿਵੇਂ ਵੀ ਕ- ਕਈ ਪਿੰਡਾਂ ਵਿੱਚ ਇਹ ਮਈਆਂ ਵਾਲੇ ਤੋਂ ਗੋਪੀ ਸਰਪੰਚ, ਡੀਪੀ ਸਾਰੇ ਬੜੇ ਲੋਕਾਂ ਨੇ ਇੱਧਰ ਜੀਰੇ ਇਲਾਕੇ 'ਚ ਵੀ, ਮੱਲਾਂ ਵਾਲੇ ਇਲਾਕੇ ਦੇ ਵਿੱਚ ਵੀ, ਸਾਰੇ ਕਿਤੇ ਸਾਰਾ ਆਪਦਾ ਜ਼ੋਰ ਲਾਇਆ ਏ, ਉਹਦੇ ਕਰਕੇ ਹੀ ਇਹ ਸਾਰੀ ਪਰਸੈਂਟੇਜ ਵਧੀ ਏ। ਪਹਿਲਾਂ ਤੁਸੀਂ ਦੇਖ ਸਕਦੇ ਸੀ ਦੋ ਇਹ ਪਹਿਲਾਂ ਇਹਨਾਂ ਨੂੰ ਵੋਟਾਂ ਦੀ ਦੋ ਹਜ਼ਾਰ ਵੋਟ ਮਿਲੀ ਸੀ, ਇਸ ਵਾਰੀ ਨੌਂ ਹਜ਼ਾਰ ਵੋਟ ਲੈ ਕੇ ਗਏ ਆ ਆਪਾਂ ਇਸ ਇਲਾਕੇ ਹਲਕੇ ਵਿੱਚੋਂ, ਤੇ ਜਿਸ ਕਰਕੇ ਅਸੀਂ ਇਹ ਨਤੀਜਾ ਮੰਨ- ਆਪਦੀ ਮਿਹਨਤ ਨੂੰ ਹੀ ਇਸ ਦਾ ਨਤੀਜਾ ਮੰਨਦੇ ਆ ਕਿ ਵੋਟ ਸ਼ੇਅਰ ਵਧਿਆ ਹੈ। ਸਾਰੇ ਪੰਜਾਬ ਵਿੱਚ ਹੀ ਵੋਟ ਸ਼ੇਅਰ ਵਧਿਆ ਹੈ। ਆਉਣ ਵਾਲਾ ਸਮਾਂ ਲੋਕ ਚਾਹੁੰਦੇ ਹਨ ਕਿ ਆਉਣ ਵਾਲਾ ਸਮਾਂ ਪੰਜਾਬ ਵਿੱਚ ਮੁੱਖ ਮੰਤਰੀ ਪੰਜਾਬ ਵਿੱਚ ਬੀਜੇਪੀ ਦਾ ਹੋਵੇ, ਪੰਜਾਬ ਵਿੱਚ ਮੁੱਖ ਮੰਤਰੀ ਬੀਜੇਪੀ ਦਾ ਹੋਵੇ, ਤੇ ਤਾਂ ਜੋ ਡਬਲ ਇੰਜਨ ਦੀ ਸਰਕਾਰ ਬਣ ਸਕੇ ਤੇ ਅਸੀਂ ਇਹ ਪੰਜਾਬ ਦਾ ਵਿਕਾਸ ਕਰਾ ਸਕੀਏ, ਪੰਜਾਬ ਦਾ ਵਿਕਾਸ ਵੱਧ ਚੜ ਵੱਧ ਚੜ ਕੇ ਕਰਾ ਸਕੀਏ ਤੇ ਪੰਜਾਬ ਨੂੰ ਵਿਕਾਸ ਦੇ ਰਾਹ ਤੇ ਲਿਜਾ ਸਕੀਏ ਤੇ ਨਸ਼ਿਆਂ ਨੂੰ ਖਤਮ ਕਰ ਸਕੀਏ, ਜਿਹੜਾ ਦੁਖੀ ਲੋਕ ਦੁਖੀ ਏ, ਉਹ ਸਾਰਾ ਵਿਕਾਸ ਦੇਸ਼ ਦਾ ਆਪਣੇ ਪੰਜਾਬ ਦਾ ਕਰਾ ਸਕੀਏ।
ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਅ, ਤੁਹਾਡੇ ਵੋਟਰ ਸਨ, ਸਪੋਰਟਰ ਸਨ ਉਹਨਾਂ ਨੂੰ ਜਾਂ ਦਰਸ਼ਕਾਂ ਨੂੰ?
ਵੋਟਰ ਤੇ ਦਰਸ਼ਕਾਂ ਨੂੰ ਇਹੋ ਹੀ ਮੈਸੇਜ ਦੇਣਾ ਚਾਹਾਂਗਾ ਕਿ ਜਿੱਦਾਂ ਤੁਸੀਂ ਇਸ ਵਾਰ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਏ, ਸਾਡੀਆਂ ਸੀਟਾਂ ਕੋਈ ਨਹੀਂ ਆਈਆਂ, ਸਾਡਾ ਵੋਟ ਸ਼ੇਅਰ ਵਧਿਆ ਏ। ਜਿਸ ਤਰ੍ਹਾਂ ਤੁਸੀਂ ਇਹ ਭਾਰਤੀ ਜਨਤਾ ਪਾਰਟੀ ਦਾ ਸਾਥ ਦਿੱਤਾ ਏ, ਮੈਂ ਇਹ ਚਾਹੁੰਦਾ ਹਾਂ ਕਿ ਦੁਬਾਰਾ ਦੋ ਹਜ਼ਾਰ ਸਤਾਈ ਵਿੱਚ ਇਸ ਤੋਂ ਵੀ ਵੱਧ ਜ- ਸਾਥ ਦਿਓ ਤਾਂ ਜੋ ਆ ਪੰਜਾਬ ਵਿੱਚ ਆ ਪੰਜਾਬ ਵਿੱਚ ਬੀਜੇਪੀ ਦਾ ਮੁੱਖ ਮੰਤਰੀ ਲਿਆ ਸਕੀਏ ਤੇ ਬੀਜੇਪੀ ਨੂੰ ਪੰਜਾਬ ਨੂੰ ਤੇ ਵਿਕਾਸ ਦੇ ਰਾਹ ਤੇ ਚਲਾ ਸਕੀਏ।